ਆਪਣਾ ਪ੍ਰੋਟੈਸਟ ਚੱਲਦਾ ਹੀ ਪਿਆ ਸੀਗਾ ਐਫੀਡੇਵਿਟ ਦਾ। ਐਫੀਡੇਵਿਟ ਦੇ ਪ੍ਰੋਟੈਸਟ ਚੱਲਦੇ ਵਿੱਚ ਹੀ ਸਾਡਾ ਨੋਟਿਸ ਆ ਗਿਆ ਜੀ ਕਿ ਸੈਨੇਟ ਨੂੰ ਛੋਟਾ ਕਰਤਾ ਹੈ। ਤੇ ਥੋੜ੍ਹੇ ਦਿਨਾਂ ਬਾਅਦ ਜਦੋਂ ਸਾਡਾ ਧਰਨਾ ਚੱਲ ਹੀ ਰਿਹਾ ਸੀਗਾ, ਫਿਰ ਇੱਕ ਨੋਟਿਸ ਆਉਂਦਾ ਹੈ ਕਿ ਜੀ ਪਿਛਲਾ ਨੋਟਿਸ ਰੱਦ ਕੀਤਾ। ਤੇ ਉਹਦੇ ਬਾਅਦ ਹੀ ਇੱਕ ਘੰਟੇ ਬਾਅਦ ਫਿਰ ਤੋਂ ਨੋਟਿਸ ਆ ਜਾਂਦਾ ਹੈ, ਉਹੀ ਸੇਮ ਚੀਜ਼ ਆਪਣੀ ਛੋਟੀ ਸੈਨੇਟ। ਮਿਨਿਸਟਰੀਆਂ ਤਾਂ ਘਰੇ ਜਾ ਕੇ ਸਾਈਨ ਕਰਾ ਲੈਂਦੀਆਂ। ਇਹ ਕਹਿੰਦੇ ਨੇ ਕਿ ਜੇ ਸਾਡੇ ਇੱਥੇ ਮਿਨਿਸਟਰੀ ਦੇ ਦੋ ਅਫਸਰ ਬੈਠੇ ਨੇ, ਫਿਰ ਕਿਉਂ ਨਹੀਂ ਹੋ ਰਿਹਾ ਕੰਮ? ਆਪਾਂ ਵੀ ਤਾਂ ਇੱਥੇ ਬੈਠੇ ਹੀ ਆ, ਆਪਾਂ ਬਾਹਰ ਬੈਠੇ ਆ, ਆਪਾਂ ਆਪਾਂ ਵੀ ਪੜ੍ਹੀਏ ਚੱਲ ਕੇ, ਆਪਾਂ ਵੀ ਬਹਿ ਜਾਈਏ, ਠੰਡ ਵੀ ਹੋ ਰਹੀ ਹੈ। ਇਹ ਵੀ ਸਾਡੇ ਟੀਚਰ ਆ, ਇਹਨਾਂ ਨੂੰ ਵੀ ਸਾਡੀ ਫਿਕਰ ਆ, ਕਰਾਓ ਸਾਡਾ ਕੰਮ, ਆਪਾਂ ਉੱਠ ਜਾਂਦੇ ਆ।
ਅਸੀਂ ਆਂਧੀ, ਹਨੇਰੀ, ਮੀਂਹ, ਤੂਫਾਨ ਸਾਰਾ ਕੁਝ ਇਸ ਧਰਨੇ ਤੇ ਦੇਖਿਆ। ਉਸ ਵੇਲੇ ਰਾਤ ਨੂੰ ਇੰਨੀ ਠੰਡ ਹੁੰਦੀ ਸੀ, ਜਿਹੜੇ ਆਪਣੇ ਗੱਦੇ ਜਿਨ੍ਹਾਂ ਤੇ ਆਪਾਂ ਸੋ ਰਹੇ ਹਾਂ, ਉਹਨਾਂ ਤੇ ਓਸ ਪੈ ਕੇ ਉਹ ਸਿੱਲੇ ਹੋ ਜਾਂਦੇ ਸੀਗੇ ਤੇ ਅਸੀਂ ਇੰਨਾ ਕੁਝ ਸਹਾਏ। ਤੇ ਉਸ ਤੋਂ ਬਾਅਦ ਵੀ ਹੁਣ ਜਿਹੜੀ ਦੇਖੋ ਸੈਨੇਟ ਬਹਾਲ ਨਹੀਂ ਹੋਈ ਸੀ ਉਸ ਵੇਲੇ, ਉਹਦੇ ਵਿੱਚ ਆਪਾਂ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹਾਂ, ਜਿਹੜੀ ਮੌਜੂਦਾ ਸਰਕਾਰ ਹੈ ਸਾਡੀ ਪੰਜਾਬ ਦੀ, ਉਹਨੂੰ ਜ਼ਿੰਮੇਵਾਰ ਮੰਨਦੇ ਹਾਂ। ਤੇ ਜਿਹੜੀ ਨੋਟੀਫਿਕੇਸ਼ਨ ਵਾਲੀ ਗੱਲ ਆ ਸਰ, ਸਾਨੂੰ ਇਹਨਾਂ ਸਰਕਾਰਾਂ ਤੇ ਭਰੋਸਾ ਬਿਲਕੁਲ ਨਹੀਂ ਹੈਗਾ। ਇਹਨਾਂ ਨੇ ਪਹਿਲਾਂ ਤਿੰਨ ਚਾਰ ਨੋਟੀਫਿਕੇਸ਼ਨਾਂ ਵਾਪਸ ਲਈਆਂ, ਹੁਣ ਕੱਲ੍ਹ ਨੂੰ ਇਹ ਇਲੈਕਸ਼ਨ ਦੀ ਸ਼ਡਿਊਲ ਦੀ ਵੀ ਨੋਟੀਫਿਕੇਸ਼ਨ ਇਹ ਵਾਪਸ ਲੈ ਸਕਦੇ ਆ। ਇਸ ਕਰਕੇ ਜਿਹੜਾ ਸਾਡਾ ਸੰਘਰਸ਼ ਆ ਉਹ ਹਜੇ ਜਾਰੀ ਰਹੂਗਾ, ਜਦ ਤੱਕ ਨੋਟੀਫਿਕੇਸ਼ਨ ਨਹੀਂ ਆਉਂਦੀ, ਜਦ ਤੱਕ ਪ੍ਰੋਪਰ ਸ਼ਡਿਊਲ ਨਹੀਂ ਆਉਂਦਾ, ਅਸੀਂ ਡਟੇ।
Jan Hetaishi, टीआरपी नहीं भरोसा आपका।
पंजाब यूनिवर्सिटी में इस वक्त हम मौजूद हैं और हमारे साथ कुछ छात्र हैं। आप सभी जानते हैं कि पंजाब यूनिवर्सिटी में सीनेट को लेकर जो है वो प्रोटेस्ट चल रहा है। हमारे साथ कुछ छात्र हैं, उनसे बात करते हैं कि आखिरकार ये प्रोटेस्ट क्यों ख़त्म नहीं हो रहा है और जो मांग है कि हाँ सीनेट के इलेक्शन करवाए जाएं, क्या क्योंकि वीसी साहब ने ये लिख के दे दिया है कि तारीखों का ऐलान जल्द से जल्द घोषित हो या तारीखों का ऐलान जल्द से जल्द किया जाए, तो फिर आखिरकार पेच कहाँ अड़ा हुआ है? इस पर पंजाब यूनिवर्सिटी के जो छात्र हैं उनका क्या कुछ कहना है, चलिए बात करते हैं। ਭਾਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ Jan Hetaishi ਤੇ। ਤੁਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਹੈਗੇ?
ਹਾਂਜੀ ਹਾਂਜੀ, ਮੈਂ ਲਾਅ ਦਾ ਸਟੂਡੈਂਟ ਹਾਂ, ਯੂ ਐਲ ਐਸ।
ਕੀ ਗੱਲ ਹੈ, ਇਹ ਮੁੱਦਾ ਜੇ ਹੈਗਾ, जब वीसी साहब ने लिख के दे दिया सेंटर को कि हाँ आप इलेक्शन की तारीखें जो है वो जल्द घोषित किए हैं, सेंटर के मिनिस्टर हैं आपके यहीं पंजाब के रवनीत सिंह बिट्टू, वो कहते हैं कि जल्द ही सेंटर की तरफ से तारीखों का ऐलान कर दिया जाएगा, तो फिर पेच कहाँ फंसा हुआ है?
ਦੇਖੋ ਜੀ, ਕਹਿ ਰਹੇ ਨੇ ਐਲਾਨ ਹੋਏਗਾ, ਕਹਿ ਤਾਂ ਇਹ ਪਿਛਲੇ ਸਾਲ ਵੀ ਆਪਾਂ ਸੌ ਦਿਨ ਰਹੇ ਬੈਠੇ ਰਹੇ ਆ, ਉਦੋਂ ਵੀ ਕਿਹਾ ਸੀ ਕਿ ਜੀ ਆਪਾਂ ਐਲਾਨ ਕਰ ਦਾਂਗੇ, ਹਜੇ ਵੀ ਨਹੀਂ ਹੋਇਆ। ਜਦੋਂ ਤੱਕ ਕਹੀ ਜਾਣ, ਸਾਨੂੰ ਤਾਂ ਕੁਛ ਨਹੀਂ ਹੈਗਾ, ਆਪਾਂ ਬੈਠੇ ਹੀ ਆ। ਜਿਸ ਦਿਨ ਸਾਨੂੰ ਲਿਖ ਕੇ ਦੇ ਦੇਣਗੇ ਕਿ ਜੀ ਆਹ ਤਰੀਕਾਂ ਨੇ, ਉਸ ਦਿਨ ਆਪਾਂ ਉੱਠ ਜਾਂਗੇ। ਤਰੀਕਾਂ ਦੱਸਣ ਸਾਨੂੰ।
ਤੁਸੀਂ ਕਿਹਾ ਤੁਸੀਂ ਲਾਅ ਦੇ ਸਟੂਡੈਂਟ ਹੈਗੇ, ਕਿਹੜਾ ਈਅਰ ਚੱਲਦਾ ਆਪਣਾ?
ਮੇਰਾ ਥਰਡ ਈਅਰ ਜੀ।
ਮਤਲਬ ਇਹ ਸਮਝ ਲਓ ਕਿ ਤੁਹਾਨੂੰ ਨੱਬੇ ਪਰਸੈਂਟ ਜਾਂ ਚਲੋ ਅੱਸੀ ਪਰਸੈਂਟ ਤਾਂ ਲਾਅ ਪਤਾ ਹੀ ਲੱਗ ਗਿਆ ਹੈਗਾ। ਤਾਂ ਲਾਅ ਦੇ ਹਿਸਾਬ ਨਾਲ ਗੱਲ ਕਰੀਏ, ਕਿੱਥੇ ਅ, ਜੋ ਪਹਿਲੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਰੱਦ ਕਰਨ ਦੀ, ਫਿਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਆਈ, ਜੋ ਪਹਿਲੇ ਨੋਟੀਫਿਕੇਸ਼ਨ ਅਕਤੂਬਰ ਦੀ ਆਈ ਉਹਨੂੰ ਰੱਦ ਅ, ਕਰਤਾ।
ਹਾਂ, ਪਿਛਲੇ ਨੋਟੀਫਿਕੇਸ਼ਨ।
ਕਿੱਥੇ ਤੁਹਾਨੂੰ ਕੀ ਲੱਗਦਾ ਹੈਗਾ ਪੂਰਾ ਮਾਮਲਾ ਜੇ ਤੁਹਾਨੂੰ?
ਦੇਖੋ ਦੇਖੋ ਜੀ, ਹੁਣ ਮੈਂ ਪੂਰੀ ਕ੍ਰੋਨੋਲੋਜੀ ਦੱਸਦਾ ਤੁਹਾਨੂੰ।
ਹਾਂ, ਉਹ ਦੱਸੋ ਸਾਨੂੰ।
ਹੁਣ ਦੇਖੋ, ਪਹਿਲਾਂ ਸਾਡਾ ਆਪਣਾ ਪ੍ਰੋਟੈਸਟ ਚੱਲਦਾ ਹੀ ਪਿਆ ਸੀਗਾ ਐਫੀਡੇਵਿਟ ਦਾ। ਐਫੀਡੇਵਿਟ ਦੇ ਪ੍ਰੋਟੈਸਟ ਚੱਲਦੇ ਵਿੱਚ ਹੀ ਸਾਡਾ ਆ ਨੋਟਿਸ ਆ ਗਿਆ ਜੀ ਕਿ ਸੈਨੇਟ ਨੂੰ ਛੋਟਾ ਕਰਤਾ ਹੈ। ਤੇ ਥੋੜ੍ਹੇ ਦਿਨਾਂ ਬਾਅਦ ਜਦੋਂ ਸਾਡਾ ਧਰਨਾ ਚੱਲ ਹੀ ਰਿਹਾ ਸੀਗਾ, ਫਿਰ ਇੱਕ ਨੋਟਿਸ ਆਉਂਦਾ ਹੈ ਕਿ ਜੀ ਪਿਛਲਾ ਨੋਟਿਸ ਰੱਦ ਕੀਤਾ। ਤੇ ਉਹਦੇ ਬਾਅਦ ਹੀ ਇੱਕ ਘੰਟੇ ਬਾਅਦ ਫਿਰ ਤੋਂ ਨੋਟਿਸ ਆ ਜਾਂਦਾ ਹੈ, ਉਹੀ ਸੇਮ ਚੀਜ਼ ਆਪਣੀ ਛੋਟੀ ਸੈਨੇਟ। ਇਹ ਜੇ ਇੱਕ ਦਿਨ 'ਚ, ਇੱਕ ਘੰਟੇ 'ਚ ਦੋ ਨੋਟਿਸ ਆ ਸਕਦੇ ਨੇ। ਆ ਹੁਣ ਚਾਰ ਪੰਜ ਦਿਨ ਹੋ ਗਏ ਸਾਨੂੰ ਕਹੀ ਜਾਂਦੇ ਨੇ ਕਿ ਜੀ ਤੁਹਾਡੀ ਡੇਟਾਂ ਆਪਾਂ ਭੇਜਤੀਆਂ ਜੀ ਅਪਰੂਵਲ ਲਈ, ਅਪਰੂਵਲ ਹੋ ਜੂਗੀ, ਤੁਸੀਂ ਉੱਠ ਜਾਓ। ਜੇ ਇੱਕ ਦਿਨ 'ਚ, ਇੱਕ ਘੰਟੇ 'ਚ ਦੋ ਆ ਸਕਦੇ ਨੇ, ਹਜੇ ਤੱਕ ਸਾਡਾ ਫਿਰ ਕਿਉਂ ਨਹੀਂ ਤਰੀਕਾਂ ਆ ਰਹੀਆਂ ਨੇ? ਇਹ ਤਾਂ ਸਿੱਧੀ ਗੱਲ ਆ ਨਾ, ਮਿਨਿਸਟਰੀਆਂ ਤਾਂ ਘਰੇ ਜਾ ਕੇ ਸਾਈਨ ਕਰਾ ਲੈਂਦੀਆਂ। ਇਹ ਕਹਿੰਦੇ ਨੇ ਕਿ ਜੇ ਸਾਡੇ ਇੱਥੇ ਮਿਨਿਸਟਰੀ ਦੇ ਦੋ ਅਫਸਰ ਬੈਠੇ ਨੇ, ਫਿਰ ਕਿਉਂ ਨਹੀਂ ਹੋ ਰਿਹਾ ਕੰਮ? ਆਪਾਂ ਵੀ ਤਾਂ ਇੱਥੇ ਬੈਠੇ ਹੀ ਆ, ਆਪਾਂ ਬਾਹਰ ਬੈਠੇ ਆ, ਕਰੋ ਕੰਮ। ਇਹ ਇਹ ਤਾਂ ਚਾਹੁੰਦੇ ਨੇ ਕਿ ਆਪਾਂ ਹੁਣ ਸਾਡੇ ਪੇਪਰ ਨੇ ਥੋੜ੍ਹੇ ਦਿਨਾਂ ਨੂੰ, ਆਪਾਂ ਆਪਾਂ ਵੀ ਪੜ੍ਹੀਏ ਚੱਲ ਕੇ, ਆਪਾਂ ਵੀ ਬਹਿ ਜਾਈਏ, ਠੰਡ ਵੀ ਹੋ ਰਹੀ ਹੈ। ਇਹ ਵੀ ਜੇ ਸਾਡੇ ਟੀਚਰ ਆ, ਇਹਨਾਂ ਨੂੰ ਵੀ ਸਾਡੀ ਫਿਕਰ ਆ, ਕਰਾਓ ਸਾਡਾ ਕੰਮ, ਆਪਾਂ ਉੱਠ ਜਾਂਦੇ ਹਾਂ।
ਭਾਜੀ, ਇੱਕ ਅ, ਉਹ ਗੱਲ ਵੀ ਹੈਗੀ, ਦੇਖੋ ਸਰਦੀਆਂ ਦੀ ਗੱਲ ਕੀਤੀ ਤੁਸੀਂ, ਅਸੀਂ ਦੋ ਹਜ਼ਾਰ ਵੀਹ ਦੀ ਸਰਦੀਆਂ ਦੇਖੀਏ, ਕਿਸਾਨ ਅੰਦੋਲਨ ਹੁੰਦਾ ਹੈ, ਸਾਰੇ ਪੰਜਾਬ ਦੇ ਕਿਸਾਨ ਜੋ ਹੈ ਜਾਂ not only ਕਿਸਾਨ ਬਟ ਸਾਰੇ ਹੀ ਲੋਕ ਜੋ ਉਹਨੂੰ ਅ, ਪ੍ਰ- ਅ, ਦੇਖ ਰਹੇ ਨੇ ਔਰ ਉੱਥੇ ਪਹੁੰਚੇ ਵੀ, ਉਹ ਸਰਦੀਆਂ ਸਿੰਘੂ ਬਾਰਡਰ ਤੇ ਨਿਕਲੀਆਂ, ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਸਰਦੀਆਂ ਨਿਕਲੀਆਂ, ਤੇ ਹੁਣ ਦੋ ਹਜ਼ਾਰ ਪੱਚੀ ਦੀ ਸਰਦੀਆਂ ਇਹ ਪੰਜਾਬ ਯੂਨੀਵਰਸਿਟੀ ਤੇ ਨਿਕਲਣਗੀਆਂ।
ਇੱਥੇ ਹੀ ਕੱਟਾਂਗੇ। ਹਾਂ, ਇੱਥੇ ਹੀ ਕੱਟਾਂਗੇ। ਸਾਡੇ ਕੋਲ ਕੰਬਲ, ਰਜਾਈਆਂ ਸਭ ਕੁਝ ਹੈਗਾ, ਪਿੱਛੇ ਬਾਲਣ ਵੀ ਪਿਆ। ਆਪਾਂ ਜੇ ਸਾਰੀ ਠੰਡ ਕੱਢਣੀ ਆਪਾਂ ਇੱਥੇ ਹੀ ਕੱਢ ਲੈਣੀ। ਇਹ ਠੰਡ ਕੀ, ਆਪਾਂ ਅਗਲੀ ਵੀ ਕੱਢ ਲਾਂਗੇ। ਸਾਡੀਆਂ ਡੇਟਾਂ ਦਾ ਕੱਢੋ, ਸਾਨੂੰ ਕੋਈ ਫਰਕ ਨਹੀਂ ਆ। ਆਪਾਂ ਅੱਜ ਕਿਸਾਨ ਅੰਦੋਲਨ ਦੋ ਸਾਲ ਚਲਾਇਆ, ਇਹ ਵੀ ਚਲਾ ਲਾਂਗੇ।
ਭਾਜੀ, ਤੁਸੀਂ ਦੱਸੋ, ਤੁਸੀਂ ਵੀ ਇਸ ਯੂਨੀਵਰਸਿਟੀ ਦੇ ਹੀ ਸਟੂਡੈਂਟ ਹੋ?
ਹਾਂਜੀ
ਆਪਣਾ ਕਿਹੜਾ ਡਿਪਾਰਟਮੈਂਟ ਤੇ ਨਾਂ ਕੀ ਆਪਣਾ?
ਸਰ, ਮੈਂ ਯੂਐਲਐਸ ਡਿਪਾਰਟਮੈਂਟ ਦਾ ਸਟੂਡੈਂਟ ਹਾਂ, ਫਾਈਵ ਈਅਰ ਲਾਅ ਦਾ, ਤੇ ਮੈਂ ਅਨਮੋਲ ਪ੍ਰਤਾਪ ਸਿੰਘ ਆ, ਮੈਂ ਆਪਣਾ ਸਟੂਡੈਂਟ ਯੂਨੀਅਨ ਸੱਥ ਦਾ ਕੈਂਪਸ ਇੰਚਾਰਜ ਆ। ਤੇ ਸਰ, ਜਿਵੇਂ ਤੁਸੀਂ ਕਿਹਾ ਵੀ ਸਰਦੀਆਂ ਬਲੀ ਹੋ ਗਈਆਂ, ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਇਹ ਤਾਂ ਅਸੀਂ ਪਿਛਲੇ ਸਾਲ ਵੀ ਦੇਖੀ ਹੈ। ਪਿਛਲੇ ਸਾਲ ਸੱਥ ਨੇ ਸੌ ਦਿਨ ਦਾ ਸੰਘਰਸ਼ ਕਰਿਆ, ਸੇਮ ਇਸੇ ਮੁੱਦੇ ਤੇ ਸੀਗਾ ਜਿਹੜਾ ਸੈਨੇਟ ਇਲੈਕਸ਼ਨ ਦਾ ਸੀਗਾ। ਤੇ ਪਿਛਲੇ ਸਾਲ ਵੀ ਅਸੀਂ ਆਪਣੇ ਜਿਹੜੇ ਪੇਪਰ ਸੀਗੇ, ਹੁਣ ਮੈਂ ਫਾਈਨਲ ਈਅਰ ਦਾ ਸਟੂਡੈਂਟ ਹਾਂ, ਅਸੀਂ ਆਪਣੇ ਜਿਹੜੇ ਸੱਤਵੇਂ ਸੈਮ ਦੇ ਪੇਪਰ ਸੀਗੇ ਅਸੀਂ ਇੱਥੇ ਪੜ੍ਹ ਕੇ ਦਿੱਤੇ ਆ।
ਅਸੀਂ ਆਂਧੀ, ਹਨੇਰੀ, ਮੀਂਹ, ਤੂਫਾਨ ਸਾਰਾ ਕੁਝ ਇਸ ਧਰਨੇ ਤੇ ਦੇਖਿਆ। ਉਸ ਵੇਲੇ ਰਾਤ ਨੂੰ ਇੰਨੀ ਠੰਡ ਹੁੰਦੀ ਸੀ, ਜਿਹੜੇ ਆਪਣੇ ਗੱਦੇ ਜਿਨ੍ਹਾਂ ਤੇ ਆਪਾਂ ਸੋ ਰਹੇ ਹਾਂ, ਉਹਨਾਂ ਤੇ ਓਸ ਪੈ ਕੇ ਉਹ ਸਿੱਲੇ ਹੋ ਜਾਂਦੇ ਸੀਗੇ ਤੇ ਅਸੀਂ ਇੰਨਾ ਕੁਝ ਸਹਾਏ। ਤੇ ਉਸ ਤੋਂ ਬਾਅਦ ਵੀ ਹੁਣ ਜਿਹੜੀ ਦੇਖੋ ਸੈਨੇਟ ਬਹਾਲ ਨਹੀਂ ਹੋਈ ਸੀ ਉਸ ਵੇਲੇ, ਉਹ ਉਸ ਦੇ ਵਿੱਚ ਆਪਾਂ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹਾਂ, ਜਿਹੜੀ ਮੌਜੂਦਾ ਸਰਕਾਰ ਹੈ ਸਾਡੀ ਪੰਜਾਬ ਦੀ, ਉਹਨਾਂ ਨੂੰ ਜ਼ਿੰਮੇਵਾਰ ਮੰਨਦੇ ਹਾਂ। ਪਰ ਹੁਣ ਜਿਹੜਾ ਹੁਣ ਜਿਹੜੀ ਮੂਵਮੈਂਟ ਚੱਲੀ ਆ, ਇਹਦੇ ਵਿੱਚ ਸਾਡੇ ਨਾਲ ਪੂਰਾ ਪੰਜਾਬ, ਪੂਰਾ ਹਰਿਆਣਾ, ਪੂਰਾ ਹਿਮਾਚਲ ਸਾਡੇ ਨਾਲ ਖੜਿਆ ਤੇ ਮੋਢੇ ਨਾਲ ਮੋਢਾ ਲਾ ਕੇ ਖੜਿਆ। ਤੇ ਜਿਹੜੀ ਨੋਟੀਫਿਕੇਸ਼ਨ ਵਾਲੀ ਗੱਲ ਆ ਸਰ, ਸਾਨੂੰ ਇਹਨਾਂ ਸਰਕਾਰਾਂ ਤੇ ਭਰੋਸਾ ਬਿਲਕੁਲ ਨਹੀਂ ਹੈਗਾ। ਇਹਨਾਂ ਨੇ ਪਹਿਲਾਂ ਤਿੰਨ ਚਾਰ ਨੋਟੀਫਿਕੇਸ਼ਨਾਂ ਵਾਪਸ ਲਈਆਂ, ਹੁਣ ਕੱਲ੍ਹ ਨੂੰ ਇਹ ਇਲੈਕਸ਼ਨ ਦੀ ਸ਼ਡਿਊਲ ਦੀ ਵੀ ਨੋਟੀਫਿਕੇਸ਼ਨ ਇਹ ਵਾਪਸ ਲੈ ਸਕਦੇ ਆ। ਇਸ ਕਰਕੇ ਜਿਹੜਾ ਸਾਡਾ ਸੰਘਰਸ਼ ਆ, ਉਹ ਹਜੇ ਜਾਰੀ ਰਹੂਗਾ। ਜਦ ਤੱਕ ਨੋਟੀਫਿਕੇਸ਼ਨ ਨਹੀਂ ਆਉਂਦੀ, ਜਦ ਤੱਕ ਪ੍ਰੋਪਰ ਸ਼ਡਿਊਲ ਨਹੀਂ ਆਉਂਦਾ, ਅਸੀਂ ਡਟੇ ਡਟੇ ਰਵਾਂਗੇ।
ਭਾਜੀ, ਤੁਹਾਨੂੰ ਕੀ ਲੱਗਦਾ, ਆਪ ਇੱਕ ਦਿਲ ਦੀ ਵੀ ਇਹ ਗੱਲ ਹੁੰਦੀ ਵੀ ਹਾਂ ਇਹ ਧਰਨਾ ਜਾਂ ਇਹ ਪ੍ਰੋਟੈਸਟ ਜਾਂ ਇਹ ਇੰਨੇ ਦਿਨ ਚੱਲੂਗਾ ਜਾਂ ਇੰਨੇ ਦਿਨ ਬਾਅਦ ਸਰਕਾਰ ਜੇ ਇਹ ਮੰਨ ਜਾਊਗੀ? ਕਿਉਂਕਿ ਮੈਂ ਫਿਰ ਉਸੇ ਗੱਲ ਤੇ ਆਂਦਾ, ਉਹ ਪੰਜਾਬ ਦੇ ਹੀ ਰੇਲ ਰਾਜ ਮੰਤਰੀ ਨੇ ਰਵਨੀਤ ਬਿੱਟੂ, ਉਹਨਾਂ ਤੇ ਮੈਂ ਵੀ ਸਵਾਲ ਕੀਤਾ ਔਰ ਉਹਨਾਂ ਨੇ ਬਾਕੀ ਪੱਤਰਕਾਰ ਨੇ ਜੇ ਉਹਨਾਂ ਨੇ ਵੀ ਸਵਾਲ ਕੀਤਾ, ਉਹ ਤਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਹੀ ਇਹਦੀ ਜਲਦ ਹੀ ਉਹ ਜੋ ਤਾਰੀਖ ਹੈ ਉਹ ਘੋਸ਼ਿਤ ਕਰ ਦੀ ਜਾਣਗੀ। ਦੂਜਾ ਉਹਨਾਂ ਨੇ ਇੱਕ ਹੋਰ ਗੱਲ ਕੀਤੀ, ਉਹ ਦਸ ਤਰੀਕ ਨੂੰ ਜੋ ਪ੍ਰੋਟੈਸਟ ਹੋਇਆ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉੱਥੇ ਤਾਂ ਪਤਾ ਨਹੀਂ ਕੁਣ ਕੁਣ ਕਿਹੜੇ ਕਿਹੜੇ ਬੰਦੇ ਜੇ ਉਹ ਪਹੁੰਚ ਗਏ, ਬਈ ਉੱਥੇ ਘੋੜੇ ਦੌੜਾ ਰਹੇ ਨੇ। ਤਾਂ ਦੱਸੋ ਵੀ ਇਹ ਮਤਲਬ ਯੂਨੀਵਰਸਿਟੀ 'ਚ ਇਹੜਾ ਕਰਨਾ ਕੋਈ ਸਹੀ ਗੱਲ ਹੈ? ਵੀ ਉਹਨਾਂ ਨੇ ਇਹ ਵੀ ਕਿਹਾ ਵੀ ਇਹੀ ਬੰਦੇ ਨੇ, ਉਹ ਬੁੱਢੇ ਨਾਲੇ ਦਾ ਮਸਲਾ ਹੁੰਦਾ ਤਾਂ ਇਹ ਉੱਥੇ ਪਹੁੰਚ ਜਾਂਦੇ ਨੇ, ਇਹ ਯੂਨੀਵਰਸਿਟੀ ਪਹੁੰਚ ਜਾਂਦੇ ਨੇ, ਇਹ ਸਾਰੇ ਇੱਕ ਹੀ ਬੰਦੇ ਨੇ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਆਪਾਂ ਧਰਤੀ ਤੇ ਇਸ ਟਾਈਮ ਖੜ੍ਹੇ ਹਾਂ, ਇਹ ਧਰਤੀ ਪੰਜਾਬ ਦੀ ਧਰਤੀ ਆ, ਹੈ ਨਾ। ਇਹ ਪ ਪੁਆਧ ਦੇ ਆਪਣੇ ਅਠਾਈ ਪਿੰਡਾਂ ਨੂੰ ਉਜਾੜ ਕੇ ਇਹ ਧਰਤੀ ਬਣੀ ਆ, ਹੈ ਨਾ। ਇਹ ਪੰਜਾਬ ਦੀ ਜ਼ਮੀਨ ਆ ਅਤੇ ਪੰਜਾਬ ਦੀ ਯੂਨੀਵਰਸਿਟੀ 'ਤੇ ਆਪਾਂ ਖੜ੍ਹੇ ਹਾਂ। ਜੇ ਇੱਥੇ ਪੰਜਾਬ
ਇਹ ਗੱਲ ਉਹ ਵੀ ਮੰਨਦੇ ਨੇ, ਇਹ ਗੱਲ ਉਹ ਵੀ ਮੰਨਦੇ ਨੇ, ਇਹ ਉਹ ਬੋਲਦੇ ਨੇ। ਮੈਂ ਉਹਨਾਂ ਤੋਂ ਸਵਾਲ ਕੀਤਾ ਸੀ ਕਿ ਜੋ ਇੱਥੇ ਪਰਸੈਪਸ਼ਨ ਬਣ ਰਿਹਾ ਕਿ ਹਾਂ ਸਾਡੇ ਹੱਕਾਂ ਤੇ ਕੇਂਦਰ ਜੋ ਡੱਕ ਡਾਲ ਰਿਹਾ, ਤਾਂ ਉਹ ਉਹਨਾਂ ਨੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਨਾਂ 'ਚ ਹੀ ਪੰਜਾਬ ਹੈਗਾ, ਤਾਂ ਉਹ ਕੋਈ ਉਹਨਾਂ ਤੇ ਖੋ ਨਹੀਂ ਰਿਹਾ ਵੀ।
ਸਰ, ਇਹਦੇ ਤਾਂ ਦੇਖੋ ਖੋਹਣ ਦੀ ਤਾਂ ਅਲੱਗ-ਅਲੱਗ ਤਰੀਕਿਆਂ ਤੋਂ ਇਹਨਾਂ ਨੇ ਕੋਸ਼ਿਸ਼ ਕਰਿਆ ਇਨਡਾਇਰੈਕਟ ਵੇ ਦੇ ਵਿੱਚ। ਪਹਿਲਾਂ ਇਹਨਾਂ ਨੇ ਦੋ ਤਿੰਨ ਸਾਲ ਪਹਿਲਾਂ ਇਹਨਾਂ ਨੇ ਪੰਜਾਬੀ ਜਿਹੜੀ ਸੀ ਬੀ ਏ ਦੇ ਵਿੱਚ ਇਹਨਾਂ ਨੇ ਹਟਾਉਣ ਦੀ ਕੋਸ਼ਿਸ਼ ਕਰੀ ਸੀਗੀ। ਹੁਣ ਵੀ ਇੱਥੇ ਕੋਈ ਵੀ ਪੋਸਟਰ ਵਗੈਰਾ ਲਾਉਂਦੇ ਆ, ਉਹਦੇ 'ਚ ਪੰਜਾਬੀ ਇਨਕਲੂਡ ਨਹੀਂ ਕਰਦੇ ਹੈਗੇ। ਇਹ ਪਹਿਲਾਂ ਆਪਣੇ ਇੰਗਲਿਸ਼ ਲਿਖ ਦਿੰਦੇ ਆ, ਫਿਰ ਹਿੰਦੀ 'ਚ ਲਿਖ ਦਿੰਦੇ ਆ, ਬਸ ਐਂਡ ਕਰ ਦਿੰਦੇ ਆ, ਹੈ ਨਾ। ਅਤੇ ਉਹਦੇ ਲਈ ਵੀ ਆਪਾਂ ਹਮ ਸ਼ੁਰੂ ਤੋਂ ਸੰਘਰਸ਼ ਕਰਦੇ ਆਏ ਹਾਂ। ਬਟ ਜਿਹੜੇ ਹੁਣ ਇਹ ਸੈਨੇਟ ਦਾ ਮੁੱਦਾ ਹੈ, ਹੈ ਨਾ, ਸੈਨੇਟ ਦੇ ਮੁੱਦੇ ਵਿੱਚ ਸਿਰਫ ਉਹ ਸਟੂਡੈਂਟਸ ਤੱਕ ਲਿਮਟਿਡ ਨਹੀਂ ਹੈਗਾ। ਇਹਦੇ ਨਾਲ ਜਿਹੜੀ ਯੂਨੀਵਰਸਿਟੀ ਆ ਸਾਡੀ, ਇਹ ਸਾਡੀ ਪਹਿਚਾਣ ਆ, ਇਹ ਇਹਦਾ ਬਹੁਤ ਪੁਰਾਣਾ ਇਤਿਹਾਸ ਆ, ਇਹਦੇ ਨਾਲ ਸਾਡਾ ਕਲਚਰਲੀ, ਹਿਸਟੋਰੀਕਲੀ ਬਹੁਤ ਕੁਛ ਇਹਦੇ ਨਾਲ ਸਾਡਾ ਰਿਲੇਸ਼ਨ ਆ। ਅਤੇ ਇਹ ਇਹ ਜੇ ਯੂਨੀਵਰਸਿਟੀ ਸਾਡੇ ਹੱਥ ਤੋਂ ਜਾਂਦੀ ਆ ਤਾਂ ਜਿਹੜਾ ਪੰਜਾਬ ਦਾ ਜਿਹੜਾ ਦਾਅਵਾ ਹੈ ਆਪਣੇ ਚੰਡੀਗੜ੍ਹ ਦੇ ਉੱਤੇ ਅਤੇ ਯੂਨੀਵਰਸਿਟੀ ਦੇ ਉੱਤੇ, ਉਹ ਬੜਾ ਕਮਜ਼ੋਰ ਹੁੰਦਾ। ਅਤੇ ਉਹ ਵੀ ਆਪਾਂ ਇਨ ਜਨਰਲ ਵੀ ਦੇਖੀ, ਯੂਨੀਵਰਸਿਟੀ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਨੇ, ਉਹ ਯੂਨੀਵਰਸਿਟੀ ਦੇ ਵਿੱਚ ਹੁਣ ਤੀਹ ਚਾਲੀ ਪਰਸੈਂਟ ਰਹਿ ਗਏ ਨੇ।
ਤੇ ਸਾਨੂੰ ਇਸੇ ਗੱਲ ਤੇ ਸਾਨੂੰ ਵਾਈਸ ਚਾਂਸਲਰ ਨੇ ਹੁਣ ਥੋੜੇ ਮਹੀਨੇ ਕੁ ਪਹਿਲਾਂ ਨੇ ਤਾਅਨਾ ਵੀ ਮਾਰਿਆ ਸੀਗਾ ਕਿ ਤੁਸੀਂ ਕਿਹੜੇ ਲੋਕਾਂ ਦੀ ਗੱਲ ਕਰਦੇ ਹੋ, ਤੁਸੀਂ ਤਾਂ ਸਿਰਫ ਪੱਚੀ ਤੀਹ ਪਰਸੈਂਟ ਰਹਿ ਗਏ ਹੋ।
ਇਹ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਪੱਚੀ ਤੀਹ ਪਰਸੈਂਟ ਰਹੇ।
ਪੰਜਾਬ ਦੇ, ਹਾਂਜੀ। ਸਾਡੇ ਹੁਣ ਪੰਜਾਬੀ ਸਪੀਕਿੰਗ ਜਿਹੜੇ ਬੱਚੇ ਨੇ, ਆਪਾਂ ਜੇ ਇਨ ਜਨਰਲ ਦੇਖੀਏ, ਜਿਹੜਾ ਮੇਰਾ ਡਿਪਾਰਟਮੈਂਟ ਆ ਉਹਦੇ ਵਿੱਚ ਚਲੋ ਆਪਣੇ ਫਿਰ ਵੀ ਮੈਜੋਰਟੀ ਆਪਣੇ ਪੰਜਾਬੀ ਹੈਗੇ ਆ, ਬਟ ਇਨ ਜਨਰਲ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਤੇ ਪੰਜਾਬੀ ਬੱਚੇ ਬਹੁਤ ਘੱਟ ਰਹਿ ਗਏ ਨੇ ਸਾਡੇ। ਦੇਖ ਲਓ ਸੈਨੇਟ ਦੇ ਮੁੱਦੇ 'ਚ ਕੀ ਹੈ ਵੀ ਹੁਣ।
ਦੇਖੋ ਜੀ, ਜਿਹੜੀ ਯੂਨੀਵਰਸਿਟੀ ਹੈ, ਹੁਣ ਯੂਨੀਵਰਸਿਟੀ ਦੇ ਅੰਡਰ ਪੰਜਾਬ ਦਾ ਦੋ ਸੌ ਤਿੰਨ ਕਾਲਜ ਆਉਂਦਾ ਹੈ। ਕੱਲਾ ਯੂਨੀਵਰਸਿਟੀ ਦਾ ਅਠਾਰਾਂ ਹਜ਼ਾਰ ਬੱਚਾ ਨਹੀਂ ਹੈ, ਜਿਹੜਾ ਪੰਜਾਬ ਦੇ ਵਿੱਚ ਲੱਖਾਂ ਬੱਚਾ ਹੈ, ਉਹਨੂੰ ਵੀ ਇਹ ਕੰਸਰਨ ਹੈ। ਹੁਣ ਬਾਈ ਨੇ ਜਿੱਦਾਂ ਕਿਹਾ ਪੰਜਾਬੀ ਸਿਲੇਬਸ ਚੋਂ ਕੱਢਤੀ, ਇੱਦਾਂ ਕੋਈ ਵੀ ਚੀਜ਼ ਹੈ, ਕੋਈ ਵੀ ਡਿਸੀਜਨ ਲੈ ਲੈਣਗੇ। ਪਹਿਲਾਂ ਤਾਂ ਇਹ ਕਹਿੰਦੇ ਕਿ ਜੀ ਆਪਣੇ ਨੋਮੀਨੇਟਡ ਮੈਂਬਰ ਹੋਣਗੇ। ਹੁਣ ਨੋਮੀਨੇਟਡ ਮੈਂਬਰ ਸਾਨੂੰ ਵੀ ਪਤਾ ਕੌਣ ਲਗਾਉਂਦਾ ਤੇ ਕਿਹਨਾਂ ਨੂੰ ਲਗਾਉਂਦਾ, ਕਿਹੜੇ ਫੇਵਰਸ ਹੁੰਦੇ ਨੇ ਨੋਮੀਨੇਟਡ ਮੈਂਬਰਾਂ ਲਈ। ਹੁਣ ਜਦੋਂ ਉਹ ਲੱਗਣਗੇ, ਸਾਡਾ ਪੰਜਾਬ ਦਾ ਜਿਹੜਾ ਸਿਲੇਬਸ ਹੈ, ਪੰਜਾਬ ਦੇ ਕਾਲਜਾਂ ਦਾ ਜਿਹੜਾ ਸਿਲੇਬਸ ਹੈ, ਉਹ ਵੀ ਇਹਨਾਂ ਦੇ ਹੱਥ ਜਾਊਗਾ। ਇਹ ਤਾਂ ਉਹੀ ਜਿਹੜੀ ਨਵੀਂ ਐਨ ਈ ਪੀ 'ਚ ਸਿਲੇਬਸ 'ਚ ਹੋਰ ਚੀਜ਼ਾਂ ਪਾਈ ਜਾਂਦੇ ਨੇ, ਸਾਇੰਟੀਫਿਕ ਟੈਂਪਰਾਮੈਂਟ ਨੂੰ ਉਹੀ ਘਟਾਈ ਜਾਂਦੇ ਕਿ ਜੀ ਵਾਸਤੂ ਵਾਲੇ ਕੋਰਸ ਪਾ ਦਾਂਗੇ ਜੀ, ਆਹ ਕੋਰਸ ਪਾ ਦਾਂਗੇ, ਉਹ ਕੋਰਸ ਪਾ ਦਾਂਗੇ। ਹੁਣ ਜੇ ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਦਾ ਦੋ ਸੌ ਤਿੰਨ ਕਾਲਜ ਅੰਦਰ ਹੈਗਾ ਆ, ਤੇ ਜੇ ਆਹ ਸਿਲੇਬਸ ਪਾਣਗੇ, ਜੇ ਸਾਡੇ ਆਪਣੇ ਸਿਲੇਬਸਾਂ 'ਤੇ ਹੀ ਨਹੀਂ ਕੰਟਰੋਲ ਰਿਹਾ। ਹੁਣ ਦੇਖੋ ਜੀ ਐਨ ਡੀ ਯੂ ਦਾ ਮਸਲਾ ਤੁਹਾਨੂੰ ਪਤਾ, ਜੀ ਐਨ ਡੀ ਯੂ ਦਾ ਵਾਈਸ ਚਾਂਸਲਰ ਉੱਥੇ ਆਰ ਐਸ ਐਸ ਦੀ ਇੱਕ ਸ਼ਾਖਾ 'ਚ ਬੈਠ ਕੇ ਦੱਸ ਰਿਹਾ ਜੀ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੀਆਂ ਇਤਿਹਾਸ ਹੈ ਉਹ 'ਚ ਇੱਥੇ ਆਹ ਚੀਜ਼ ਚੇਂਜ ਕਰਤੀ, ਇੱਥੇ ਆਹ ਚੀਜ਼ ਚੇਂਜ ਕਰਤੀ।
ਮੈਂ ਉਸੇ ਗੱਲ ਤੇ ਆ ਰਿਹਾ ਸੀ, ਮੇਰਾ ਅਗਲਾ ਸਵਾਲ ਇਹੀ ਸੀ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਹ ਕੁਝ ਵੀ ਹੋਇਆ ਸੀਨੇਟ ਭੰਗ ਕਰਨ ਤੇ ਬਾਅਦ ਔਰ ਇਹ ਜਦੋਂ ਦਾ ਇਹ ਪ੍ਰੋਟੈਸਟ ਨੈਸ਼ਨਲ ਲੈਵਲ ਤੇ ਗਿਆ, ਤਾਂ ਇਹ ਗੱਲ ਵੀ ਜ਼ਰੂਰ ਸਾਹਮਣੇ ਆਈ ਕਿ ਜੀ ਇਹ ਸਾਡਾ ਸਿਲੇਬਸ ਜੇ ਹੈ ਉਹ ਚੇਂਜ ਕਰ ਦੇਣਗੇ, ਇਹ ਸਾਡਾ ਸਿਲੇਬਸ ਜੇ ਹੈ ਇਹ ਆਪਣੇ ਅਕੋਰਡਿੰਗ ਜੇ ਹੈ ਉਹਦੇ ਨਾਲੋਂ ਇਹਨੂੰ ਚੇਂਜ ਕਰ ਦਿਆਂਗੇ। ਤਾਂ ਤੁਹਾਨੂੰ ਲੱਗਦਾ ਹੈਗਾ ਕਿ ਹਾਂ ਇਹ ਵਾਕਈ ਇਹ ਕਰ ਸਕਦੇ ਨੇ?
ਹਾਂਜੀ, ਇਹ ਇਹ ਕਰਦੇ ਨੇ ਜੀ। ਹੁਣ ਦੇਖੋ ਹਿਟਲਰ ਹਿਟਲਰ ਕੀ ਕੀ ਕਰਦਾ ਰਿਹਾ। ਹਿਟਲਰ ਨੇ ਆਪਣੇ ਮੁਲਕ 'ਚ ਸਿਲੇਬਸ ਨਹੀਂ ਬਦਲੇ ਸੀ? ਸਭ ਤੋਂ ਪਹਿਲਾਂ ਉਹਨੇ ਸਿਲੇਬਸ ਬਦਲੇ। ਸਾਡਾ ਮੀ- ਸਭ ਤੋਂ ਪਹਿਲਾਂ ਸਾਡਾ ਮੀਡ
ਤਾਂ ਇੱਥੇ ਤਾਂ ਹਿਟਲਰ ਇੱਥੇ ਤਾਂ ਹਿਟਲਰ ਦੀ ਸਰਕਾਰ ਨਹੀਂ ਹੈਗੀ।
ਸਭ ਤੋਂ ਪਹਿਲਾਂ ਸਾਡਾ ਮੀਡੀਆ ਗਿਆ, ਤੁਸੀਂ ਮੰਨਦੇ ਹੋ? ਸਾਡਾ ਸਭ ਤੋਂ ਪਹਿਲਾਂ ਮੀਡੀਆ ਮਰਿਆ, ਉੱਥੇ ਵੀ ਮੀਡੀਆ ਮਰਿਆ ਸਭ ਤੋਂ ਪਹਿਲਾਂ। ਹੁਣ ਸਾਡੇ ਕਿਤਾਬਾਂ ਤੇ ਆ ਗਏ ਨੇ।
ਹਾਲੇ ਵੀ ਹਨ ਕੁਝ ਲੋਕ ਹਨ ਹਾਲੇ ਵੀ ਜੋ ਸਹੀ ਪੱਤਰਕਾਰਿਤਾ ਕਰ ਰਹੇ ਨੇ।
ਕੁਝ ਲੋਕ ਹੈਗੇ ਨੇ, ਤੁਹਾਨੂੰ ਵੀ ਪਤਾ ਕੌਣ ਕੌਣ ਨੇ ਤੇ ਕੌਣ ਕੌਣ ਨਹੀਂ ਨੇ। ਹਮਲਾ ਇਹਨਾਂ ਨੇ ਕੀਤਾ, ਸਾਡੇ ਮੀਡੀਆ ਤੇ ਵੀ ਕੀਤਾ, ਸਾਡੀਆਂ ਜ਼ਮੀਨਾਂ ਤੇ ਵੀ ਕੀਤਾ, ਸਾਡੇ ਖੇਤਾਂ ਤੇ ਵੀ ਕੀਤਾ। ਹੁਣ ਇਹ ਸਾਡੇ ਐਜੂਕੇਸ਼ਨ ਸਿਸਟਮ ਤੇ ਵੀ ਕਰ ਰਹੇ ਨੇ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਬਣੇ ਉਹ ਇਹਨਾਂ ਜੋਗੀ ਉਹ ਰਹਿ ਜਾਵੇ। ਇਤਿਹਾਸ ਗਵਾਹ ਹੈ, ਹਿਟਲਰ ਦੇ ਟਾਈਮਾਂ ਤੋਂ ਹੀ, ਉਹ ਤੋਂ ਪਹਿਲਾਂ ਤੋਂ ਹੀ ਗਵਾਹ ਹੈ ਇਤਿਹਾਸ ਕਿ ਕਿੱਦਾਂ ਕਿੱਦਾਂ ਸਾਡਾ ਇਹ ਇਤਿਹਾਸ ਬਦਲ ਦੇਣਾ, ਸਿਲੇਬਸ ਬਦਲ ਦੇਣਾ, ਪ੍ਰੋਪੋਗੈਂਡਾ ਹੈ ਉਹਨਾਂ ਦਾ ਆਪਣਾ, ਪ੍ਰੋਪੋਗੈਂਡਾ ਚਲਾਣਗੇ ਸਾਡੀਆਂ ਕਿਤਾਬਾਂ 'ਚ।
ਇਹ ਤਾਂ ਇਹ ਤਾਂ ਇੱਕ ਗੱਲ ਹੈ, ਇਤਿਹਾਸ ਨੂੰ ਇਤਿਹਾਸ ਨੂੰ ਲੈ ਕੇ ਇਹ ਹਮੇਸ਼ਾ ਹੀ ਕਿਹਾ ਜਾਂਦਾ ਕਿ ਜਿਸ ਰਾਜੇ ਦੀ ਸਰਕਾਰ ਹੋਵੇ ਉਹ ਆਪਣੇ ਅਕੋਰਡਿੰਗ ਹੀ ਇਤਿਹਾਸ ਨੂੰ ਲਿਖਵਾਉਂਦਾ ਹੈਗਾ।
ਹੁਣ ਸਾਵਰਕਰ ਦੇ
ਇਹ ਇਹ ਪੁਰਾਣੇ ਇਤਿਹਾਸ ਦੀ ਗੱਲ, ਇਹ ਇਹ ਇਤਿਹਾਸ ਦੀ, ਇਹਨੂੰ ਤੁਸੀਂ ਅੱਛੀ ਗੱਲ ਕਹੋ ਜਾਂ ਬੁਰੀ ਗੱਲ ਕਹੋ, ਇਹ ਇਤਿਹਾਸ ਦੀ ਇਹ ਗੱਲ ਹੈ ਕਿ ਹਾਂ, ਜੋ ਰਾਜਾ, ਕਿਉਂਕਿ ਜਿਸ ਰਾਜੇ ਦੀ ਸਰਕਾਰ ਹੋਵੇਗੀ ਉਹ ਉਹਦੇ ਖਿਲਾਫ ਬੜੇ ਘੱਟ ਲੋਕ ਨੇ ਜੋ ਲਿਖਦੇ ਨੇ। ਪੁਰਾਣੇ ਇਤਿਹਾਸਕਾਰਾਂ ਨੇ ਵੀ ਹੀ ਜੋ ਜਿਸ ਰਾਜੇ ਦੀ ਸਰਕਾਰ ਹੋਈ ਉਹਦੇ ਸਹੀ ਲਿਖਿਆ।
ਦੇਖੋ ਜੀ, ਦੇਖੋ ਜੀ, ਜਦੋਂ ਇਤਿਹਾਸ ਲਿਖਿਆ ਜਾਣਾ ਹੈ, ਚਾਹੇ ਇਹਨਾਂ ਦਾ ਇਤਿਹਾਸ ਲਿਖਿਆ ਜਾਏ, ਚਾਹੇ ਸਾਡੇ ਵੱਲੋਂ ਲਿਖਿਆ ਜਾਵੇ। ਹੁਣ ਇੱਕ ਜੇ ਤਾਨਾਸ਼ਾਹ ਆਇਆ ਹੈ ਇਤਿਹਾਸ 'ਚ, ਫਿਰ ਸਾਡਾ ਨਾਂ ਲਿਖਿਆ ਜਾਣਾ ਕਿ ਉਹਦੇ ਖਿਲਾਫ ਆਪਾਂ ਖੜ੍ਹੇ ਵੀ ਹੋਏ ਹਾਂ। ਜੇ ਇਤਿਹਾਸ ਲਿਖਿਆ ਜਾਏਗਾ ਸਾਡਾ, ਚਾਹੇ ਖਿਲਾਫ 'ਚ ਹੀ ਨਾਮ ਲਿਖਿਆ ਆ ਜਾਵੇ, ਇਹ ਨਹੀਂ ਹੋਊਗਾ ਕਿ ਕੋਈ ਲੜਿਆ ਹੀ ਨਹੀਂ। ਇਤਿਹਾਸ 'ਚ ਸਾਡੇ ਲੜਾਈ ਵੀ ਆਏਗੀ, ਸਿੱਧੀ ਗੱਲ ਜਿਹੜੀ ਹੈ।
ਇਹ ਲੜਾਈ ਕਿੰਨੀ ਲੰਬੀ ਚੱਲੂਗੀ ਹੁਣ?
ਜਦੋਂ ਤੱਕ ਜੀ ਸਾਡਾ ਸੈਨੇਟ ਵਾਲਾ ਮਸਲਾ ਨਹੀਂ ਹੱਲ ਹੁੰਦਾ, ਜਦੋਂ ਤੱਕ ਇਲੈਕਸ਼ਨ ਨਹੀਂ ਅਨਾਉਂਸ ਕਰਦੇ, ਆਪਾਂ ਇਹ ਧਰਨੇ 'ਤੇ ਬੈਠੇ ਹਾਂ, ਆਪਾਂ ਉਦੋਂ ਤੱਕ ਨਹੀਂ ਉੱਠਦੇ।
ਸ਼ੁਕਰੀਆ ਗੱਲਬਾਤ ਕਰਨ ਲਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਛਾਤਰ ਨੇ, ਸਟੂਡੈਂਟ ਨੇ, ਉਹਨਾਂ ਖੁੱਲੇ ਤੌਰ ਪਰ ਹਰੇਕ ਮੁੱਦੇ ਤੇ, ਸੀਨੇਟ ਦੇ ਮੁੱਦੇ ਤੇ ਔਰ ਉਹਨਾਂ ਦੇ ਕੀ ਵਿਚਾਰ ਨੇ, ਸਾਰੀ ਗੱਲਬਾਤ ਜੀ ਉਹ ਰੱਖੀ ਹੈ। ਫਿਲਹਾਲ ਆਪਣੇ ਕੈਮਰਾ ਸਹਿਯੋਗੀ ਅਭਿਸ਼ੇਕ ਦੇ ਨਾਲ ਸੰਜੀਵ ਕੁਮਾਰ, Jan Hetaishi, ਪੰਜਾਬ ਯੂਨੀਵਰਸਿਟੀ, ਚੰਡੀਗੜ੍ਹ।